ਗੱਲਬਾਤ ਉਸ ਅਸਤੀਫੇ ਤੇ ਹੋਈ ਹੈ ਜਿਹੜਾ ਲਗਾਤਾਰ ਕੰਟਰੋਵਰਸੀ ਦਾ ਹਿੱਸਾ ਬਣਿਆ ਹੋਇਆ ਸੁਖਬੀਰ ਸਿੰਘ ਬਾਦਲ ਦਾ, ਤੇ ਨਾਲ ਨਾਲ ਡਾਕਟਰ ਚੀਮਾ ਨੇ ਐਮਪੀ ਅੰਮ੍ਰਿਤਪਾਲ ਨੂੰ ਵੀ ਸਲਾਹਾਂ ਦਿੱਤੀਆਂ।
ਕਹਿੰਦੇ ਜੇ ਸੱਤ ਮੈਂਬਰੀ ਕਮੇਟੀ ਤੇ ਛੱਡਾਂਗੇ ਗੱਲ ਤਾਂ ਫੇਰ ਧਰਮ ਦੇ ਦਖਲ ਦੀ ਗੱਲ ਆ ਜਾਏਗੀ, ਬਹੁਤ ਵੱਡੀ ਗੱਲ, ਕੋਈ ਇਦਾਂ ਦੀ ਅਣਹੋਣੀ ਵਾਪਰ ਸਕਦੀ ਹੈ, ਇਸ ਕਰਕੇ ਪੋਸੀਬਲ ਨਹੀਂ ਹੈ। ਜੋ ਵੀ ਸਿੰਘ ਸਾਹਿਬ ਨੂੰ ਸਹੀ ਲੱਗਦਾ, ਉਹਨੂੰ ਲੱਗਦਾ ਕਿ akalidal ਨੂੰ ਜੇ ਇਦਾਂ ਦਾ ਦੋ ਦਸੰਬਰ ਵਾਲਾ ਫੈਸਲਾ ਇਹਨਾਂ ਵਿੱਚ ਲਾਗੂ ਹੋਏਗਾ ਤਾਂ ਉਹਦੇ ਨਾਲ ਖਤਰਾ ਖੜਾ ਹੋ ਸਕਦਾ, ਉਹ ਵੀ ਉਹਨਾਂ ਨੂੰ ਪੰਥ ਅੱਗੇ ਆ ਕੇ ਦੱਸ ਦੇਣੀ ਚਾਹੀਦੀ ਹੈ।
ਅਗਲੀ ਜਿਹੜੀ ਰਣਨੀਤੀ ਹੈ ਉਹ ਉਲੀਕੀ ਗਈ ਹੈ, ਜੋ ਉਹ ਵੀ ਸਰਵਨ ਸਿੰਘ ਪੰਧੇਰ ਹੁਣਾਂ ਨੇ ਦੱਸ ਦਿੱਤੀ ਹੈ। ਦੋ ਹਜ਼ਾਰ ਇੱਕੀ ਦੀ ਤਰਜ਼ ਤੇ ਇੱਕ ਵਾਰ ਫਿਰ ਤੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ ਜੀ।
ਇਸ ਮਰਨ ਵਰਤ ਦੇ ਉੱਤੇ ਉਹ ਕਾਇਮ ਹੈ ਜੋ ਉਹਨਾਂ ਨੇ ਦੋ ਤਿੰਨ ਦਿਨ ਪਹਿਲਾਂ, ਯਾਨੀ ਕਿ ਚਾਰ ਜਨਵਰੀ ਨੂੰ ਪੰਜਾਬੀਆਂ ਨੂੰ ਸੰਬੋਧਨ ਕਰਦਿਆਂ ਗੱਲ ਕਹੀ ਸੀ ਕਿ ਐਮਐਸਪੀ ਦੇ ਮੁੱਦੇ ਤੇ ਕੇਂਦਰ ਸਾਡੀ ਗੱਲ ਮੰਨੇ ਤਾਂ ਮੈਂ ਮਰਨ ਵਰਤ ਛੱਡਾਂਗਾ, ਨਹੀਂ ਤਾਂ ਮਰਨ ਵਰਤ ਨਹੀਂ ਛੱਡਿਆ ਜਾ ਸਕਦਾ। ਕਿ ਛੱਬੀ ਜਨਵਰੀ ਪਹਿਲਾਂ ਵੀ ਦੇਸ਼ ਦੇ ਲੋਕਾਂ ਨੇ ਵੇਖੀ ਟਰੈਕਟਰ ਮਾਰਚ ਨੂੰ ਲੈ ਕੇ ਜਦੋਂ ਕਾਫੀ ਹੋ ਹੱਲਾ ਹੋਇਆ, ਕਾਫੀ ਸਵਾਲ ਉੱਠੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਾਂਗੇ। ਵੱਡਾ ਵਿਸ਼ਾ akalidal ਦਾ ਇਸ ਕਰਕੇ ਬਣਿਆ ਹੋਇਆ ਕਿਉਂਕਿ ਅਸਤੀਫਾ ਹਾਲੇ ਪ੍ਰਵਾਨ ਨਹੀਂ ਹੋਇਆ ਤੇ ਹਾਲੇ ਪੂਰਨ ਤੌਰ ਦੇ ਨਾਲ ਹੁਕਮ ਲਾਗੂ ਨਹੀਂ ਹੋਏ, ਜਿਸ ਕਰਕੇ ਨਜ਼ਰਾਂ ਬਣੀਆਂ ਹੋਈਆਂ ਨੇ ਤੇ ਨਜ਼ਰਾਂ ਬਣੀਆਂ ਹੋਈਆਂ ਨੇ ਉਧਰ ਜਗਜੀਤ ਸਿੰਘ ਡੱਲੇਵਾਲ ਹੁਣਾਂ ਤੇ ਵੀ, ਕਿਉਂਕਿ ਲਗਾਤਾਰ ਮਰਨ ਵਰਤ ਤੇ ਨੇ, ਹਾਲਤ ਵੀ ਕੁਝ ਠੀਕ ਨਹੀਂ ਹੈ। ਸੋ ਅਜਿਹੇ ਦੇ ਵਿੱਚ ਹਾਲਾਤ ਦਿਨ ਬ ਦਿਨ ਕਾਫੀ ਖਰਾਬ ਹੁੰਦੇ ਜਾ ਰਹੇ ਨੇ। ਵਿਚਾਰ ਚਰਚਾ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ।
ਅਹਿਮ ਤੇ ਸੰਵੇਦਨਸ਼ੀਲ ਮੁੱਦੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਆਪਾਂ ਕਰੋ ਇਹਨਾਂ ਮੁੱਦਿਆਂ ਤੇ ਸਵਾਲ ਜਵਾਬ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਅੱਜ ਗੱਲ ਕਰਾਂਗੇ akalidal ਦਾ ਵਫਦ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਮਿਲਿਆ। ਗੱਲਬਾਤ ਫੇਰ ਉਹੀ ਹੋਈ ਹੈ, ਗੱਲਬਾਤ ਉਸ ਅਸਤੀਫੇ ਤੇ ਹੋਈ ਹੈ ਜਿਹੜਾ ਲਗਾਤਾਰ ਕੰਟਰੋਵਰਸੀ ਦਾ ਹਿੱਸਾ ਬਣਿਆ ਹੋਇਆ ਸੁਖਬੀਰ ਸਿੰਘ ਬਾਦਲ ਦਾ, ਤੇ ਨਾਲ ਨਾਲ ਡਾਕਟਰ ਚੀਮਾ ਨੇ ਐਮਪੀ ਅੰਮ੍ਰਿਤਪਾਲ ਨੂੰ ਵੀ ਸਲਾਹਾਂ ਦਿੱਤੀਆਂ ਨੇ। ਸੋ ਕਿਸ ਤਰ੍ਹਾਂ ਦੀ ਰਹੀ ਇਹ ਮੀਟਿੰਗ, ਕੀ ਕੁਝ ਰਿਹਾ ਇਸ ਸੰਬੰਧ ਜਾਣਕਾਰੀ ਜ਼ਰੂਰ ਦਿਓ।
ਦੇਖੋ, ਬਹੁਤ ਸੰਵੇਦਨਸ਼ੀਲ ਮੁੱਦਾ ਹੈ। ਜਦੋਂ ਆਪਾਂ ਗੱਲ ਕਰਦੇ ਹਾਂ ਸਿੰਘ ਸਾਹਿਬ ਦੀ ਸ਼੍ਰੋਮਣੀ ਅਕਾਲੀ ਦਲ ਦੀ, ਪੰਥਕ ਸਭਾ ਦੀ, ਤਾਂ ਦੁਨੀਆ ਭਰ 'ਚ ਬੈਠਾ ਜਿਹੜਾ ਪੰਜਾਬੀ ਹੈ, ਸਿੱਖ ਭਾਈਚਾਰਾ, ਉਸ ਸਾਰੇ ਮਾਮਲੇ ਤੋਂ ਉਹਦੇ ਨਜ਼ਰਾਂ ਟਿਕੀਆਂ ਹੁੰਦੀਆਂ ਕਿ ਆਖਰ ਗੱਲ ਕਿੱਧਰ ਨੂੰ ਜਾ ਰਹੀ ਹੈ।
ਜੀ।
ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਅਕਾਲੀ ਦਲ ਦਾ ਵਫਦ ਹੈ, ਜਿਹਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ, ਜਥੇਦਾਰ ਗਾਬੜੀਆਂ ਜੀ, ਇੱਦਾਂ ਹੀ ਜਿਹੜੇ ਆਰਸੀ ਕਲੇਰ, ਕੁਝ ਹੋਰ ਆਗੂ ਜਿਹੜੇ ਹੈਗੇ ਆ, ਉਹ ਸਾਹਿਬ ਨਾਲ ਮੁਲਾਕਾਤ ਕਰਕੇ ਜਦੋਂ ਆਏ, ਉਹਨਾਂ ਨੇ ਜਾਣਕਾਰੀ ਜੋ ਦਿੱਤੀ ਉਹ ਤਾਂ ਆਪਾਂ ਦਰਸ਼ਕਾਂ ਨਾਲ ਸਾਂਝੀ ਕਰਾਂਗੇ। ਪਰ ਇੱਕ ਗੱਲ ਬੜੀ ਅਹਿਮ ਕਹੀਏ, ਸੰਵੇਦਨਸ਼ੀਲ ਕਹੀਏ ਕਿ ਸਿੰਘ ਸਾਹਿਬ ਨੂੰ ਜਦੋਂ ਮਿਲ ਕੇ ਆਉਂਦੇ ਆ ਅਕਾਲੀ ਦਲ ਦੇ ਵਫਦ ਜਿਹੜੇ ਹੈਗੇ ਆ, ਉਹ ਆ ਕੇ ਮਾਇਨੇ ਦੱਸਦੇ ਆ ਕਿ ਵੀ ਸਿੰਘ ਸਾਹਿਬ ਨੇ ਕੀ ਕਿਹਾ। ਹੁਣ ਜਾਂ ਤਾਂ ਕੋਈ ਇਸ ਤਰ੍ਹਾਂ ਦਾ ਸਿਸਟਮ ਹੋਣਾ ਚਾਹੀਦਾ ਕਿ ਸਿੰਘ ਸਾਹਿਬਾਨ ਦੇ ਕੋਈ ਤਰਜਮਾਨ ਹੋਣ, ਉਹ ਤਰਜਮਾਨ ਜਿਹੜੇ ਹੈਗੇ ਆ ਉਹ ਦੱਸਣਗੇ ਸਿੰਘ ਸਾਹਿਬਾਨ ਨੇ ਆਹ ਗੱਲ ਕਹੀ ਹੈ, ਏਦਾਂ ਸੁਣਿਆ। ਜਿਹੜਾ ਵਫਦ ਜਾਂਦਾ ਅੰਦਰ ਮੁਲਾਕਾਤ ਕਰਕੇ, ਉਹੀ ਆ ਕੇ ਮਾਇਨੇ ਦੱਸਦਾ ਜੀ ਸਿੰਘ ਸਾਹਿਬ ਨੇ ਆਹ ਕਿਹਾ। ਉਦੋਂ ਤੋਂ ਲੈ ਕੇ ਹੁਣ ਤੱਕ ਜਦੋਂ ਦੋ ਦਸੰਬਰ ਦੀ ਆਪਾਂ ਗੱਲ ਕਰਦੇ ਹਾਂ, ਇੱਕ ਅੱਧ ਦਿਨ ਪਹਿਲਾਂ ਸਿੰਘ ਸਾਹਿਬ ਨੇ ਜੋ ਬਾਹਰ ਆ ਕੇ ਗੱਲ ਕਹੀ ਹੈ, ਉਹ ਤਾਂ ਦੇਖੋ ਉਹਨਾਂ ਨੇ ਇਹ ਕਹੀ ਹੈ ਕਿ ਦੋ ਦਸੰਬਰ ਦੇ ਫੈਸਲੇ ਆ, ਉਹਨਾਂ ਮਾਮਲਿਆਂ ਨੂੰ ਲਾਗੂ ਕਰਨ 'ਚ ਆਨਾਕਾਨੀ ਕਰ ਰਿਹਾ ਅਕਾਲੀ ਦਲ। ਹੁਣ ਉਸ ਤੋਂ ਫੌਰੀ ਬਾਅਦ ਅਕਾਲੀ ਦਲ ਦਾ ਵਫਦ ਮਿਲਿਆ। ਮੈਂ ਸੁਣ ਰਿਹਾ ਸੀਗਾ ਕਿ ਦਿੱਲੀ ਦੇ ਅਕਾਲੀ ਆਗੂ ਆ ਸਰਨਾ ਸਾਹਿਬ, ਹੋਰ ਵੀ ਆਗੂ ਸੀ ਜਿਹੜੇ ਜਿੱਦਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਆਪਣੇ ਵਰਗੇ ਪੱਤਰਕਾਰ ਭਾਈਚਾਰਾ ਉਹਨੇ ਪੁੱਛਣਾ ਹੀ ਹੁੰਦਾ, ਕਹਿੰਦੇ ਸੀ ਸਿੰਘ ਸਾਹਿਬਾਨ ਦੀ ਤੁਹਾਡੀ ਗੱਲਬਾਤ ਨਾਲ ਕੈਸੀ ਗੱਲਬਾਤ ਰਹੀ? ਉਹਨਾਂ ਦਾ ਕਹਿਣਾ ਸੀ ਕਿ ਦੋ ਫੀਸਦੀ ਅਸੀਂ ਜਿਹੜਾ ਸੰਤੁਸ਼ਟ ਹੋ ਕੇ ਆਏ ਹਾਂ ਜੋ ਗੱਲਬਾਤ ਹੋਈ ਹੈ। ਹੁਣ ਅਕਾਲੀ ਦਲ ਤਾਂ ਦੋ ਦਸੰਬਰ ਤੋਂ ਲੈ ਕੇ ਅੱਜ ਤੱਕ ਕਿੰਨੀਆਂ ਪ੍ਰੈਸ ਕਾਨਫਰੰਸਾਂ, ਮੀਡੀਆ ਦੇ ਰਾਹੀਂ, ਸੋਰਸ ਰਾਹੀਂ ਗੱਲਾਂ ਆਉਂਦੀਆਂ ਰਹਿੰਦੀਆਂ, ਪਰ ਸਿੰਘ ਸਾਹਿਬਾਨ ਦੇ ਵੱਲੋਂ ਗੱਲ ਆਖਰ ਬਹੁਤ ਅਹਿਮ ਮਾਮਲਾ ਹੈ। ਕਦੇ ਇਤਿਹਾਸ 'ਚ ਇਹਨਾਂ ਪਲਾਂ ਦਾ ਜ਼ਿਕਰ ਹੋਏਗਾ ਕਿ ਮਾਮਲੇ ਆਏ ਸੀ, ਇਹਨਾਂ ਮਾਮਲਿਆਂ ਤੇ ਸਿੰਘ ਸਾਹਿਬਾਨ ਜਿਹੜੇ ਮੌਕੇ ਸੀ ਉਹਨਾਂ ਨੇ ਕੀ ਨਿਬੇੜਾ ਕੀਤਾ ਤੇ ਸਿੰਘ ਸਾਹਿਬਾਨ ਨੇ ਉਹਨਾਂ ਅਹਿਮ ਤੇ ਸੰਵੇਦਨਸ਼ੀਲ ਮੁੱਦਿਆਂ ਦੇ ਉੱਤੇ ਕੀ ਫੈਸਲੇ ਲਏ।
ਜੀ।
ਆਪਣੇ ਤੋਂ ਬਾਅਦ ਚ ਵੀ ਜਿਹੜੀਆਂ ਅਗਲੀਆਂ ਜਨਰੇਸ਼ਨਾਂ ਜਦੋਂ ਇਹਨਾਂ ਮਾਮਲਿਆਂ ਤੇ ਸਵਾਲ ਲੱਭਦੀਆਂ, ਜਵਾਬ ਲੱਭਦੀਆਂ, ਤਾਂ ਜਾਣਨਾ ਚਾਹੁੰਦੀਆਂ ਹੁੰਦੀਆਂ ਕਿ ਕੀ ਫੈਸਲੇ ਹੋਏ ਸੀ, ਐਡਾ ਪੇਚੀਦਾ ਮਾਮਲਾ ਸੀ, ਕੀ ਮਾਮਲਾ ਨਿਪਟਾਇਆ ਗਿਆ। ਹੁਣ ਅੱਜ ਜਦੋਂ ਮੈਂ ਆਪ ਸੁਣਿਆ ਬਾਹਰ ਪ੍ਰੈਸ ਕਾਨਫਰੰਸ ਆ ਕੇ ਡਾਕਟਰ ਚੀਮਾ ਨੇ ਕੀਤੀ, ਦੂਜੇ ਆਗੂ ਨੇ ਕੀਤੀ, ਉਹਨਾਂ ਨੇ ਕਾਫੀ ਸਮਾਂ ਇਸ ਗੱਲ ਤੇ ਲਗਾਇਆ ਕਿ ਦੇਖੋ ਜੀ, ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਸਿੰਘ ਸਾਹਿਬਾਨ ਨੇ ਦੋ ਦਸੰਬਰ ਨੂੰ, ਅਸੀਂ ਕਹਿੰਦੇ ਸਾਰੇ, ਡਾਕਟਰ ਚੀਮਾ ਕਹਿੰਦੇ ਮੈਂ ਸਾਰੇ ਕਲਾ ਕਾਨੂੰਨ ਸਾਰੇ ਦਸਤਾਵੇਜ਼ ਲੈ ਕੇ ਗਿਆ ਕਿ ਜੇ ਕਹਿੰਦੇ ਇਸ ਤਰੀਕੇ ਨਾਲ ਕਿਧਰੇ ਗੱਲ ਹੋ ਜਾਂਦੀ ਤਾਂ ਅਕਾਲੀ ਦਲ ਲਈ ਤਾਂ ਵੱਡੀ ਵੱਡੀ ਅਣਹੋਣੀ ਗੱਲ ਹੋ ਜਾਣੀ ਸੀ।
ਹੂੰ
ਅਕਾਲੀ ਦਲ ਦੀ ਮਾਨਤਾ ਵੀ ਰੱਦ ਹੋ ਸਕਦੀ ਹੈ, ਚੋਣ ਕਮਿਸ਼ਨ ਵੱਲੋਂ ਮਾਨਤਾ ਰੱਦ ਹੋ ਸਕਦੀ ਹੈ, ਕਾਨੂੰਨੀ ਤੌਰ ਤੇ ਪੇਚੀਦਗੀਆਂ ਆ ਸਕਦੀਆਂ। ਡਾਕਟਰ ਚੀਮਾ ਨੇ ਕਾਫੀ ਵਿਸਤਾਰ ਚ ਇਸ ਮਾਮਲੇ ਬਾਰੇ ਜਾਣਕਾਰੀ ਦਿੱਤੀ ਕਿ ਅਜਿਹਾ ਜੇ ਹੋ ਜਾਂਦਾ ਤਾਂ ਫਿਰ ਕੀ ਹੋ ਸਕਦਾ ਸੀ।
ਜੀ।
ਹੁਣ ਵੱਡਾ ਮਾਇਨਾ ਜੇ ਉਸ ਗੱਲ ਦਾ ਕੱਢਿਆ ਜਾਏ, ਦੱਸਿਆ ਜਾਏ, ਤਾਂ ਗੱਲ ਤਾਂ ਬੜੀ ਸਾਫ਼ ਹੋ ਗਈ ਹੈ ਜੋ ਅਕਾਲੀ ਦਲ ਕਹਿ ਰਿਹਾ ਹੈ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਨਵੀਂ ਭਰਤੀ ਕਰਨ ਲਈ ਬਣਾਈ ਗਈ ਸੀ, ਉਹ ਤਾਂ ਫਿਰ ਬੇਮਾਇਨਾ ਹੋ ਗਈ ਹੈ, ਕਿਉਂਕਿ ਸਪਸ਼ਟ ਗੱਲ ਇਹ ਕਹੀ ਗਈ ਹੈ ਮੀਡੀਆ ਦੇ ਅੰਦਰ ਕਿ ਹੁਣ ਅਕਾਲੀ ਦਲ ਦੀ ਜਿਹੜੀ ਨਵੀਂ ਭਰਤੀ ਹੈ ਉਹਦਾ ਫੈਸਲਾ ਪਾਰਟੀ ਦੀ ਕੋਰ ਕਮੇਟੀ ਹੀ ਲਏਗੀ। ਕਿਉਂ ਲਏਗੀ? ਇਸ ਕਰਕੇ ਕਹਿੰਦੇ ਜੇ ਸੱਤ ਮੈਂਬਰੀ ਕਮੇਟੀ ਤੇ ਛੱਡਾਂਗੇ ਗੱਲ ਤਾਂ ਫਿਰ ਧਰਮ ਦੇ ਦਖਲ ਦੀ ਗੱਲ ਆ ਜਾਏਗੀ, ਬਹੁਤ ਵੱਡੀ ਗੱਲ, ਕੋਈ ਇੱਦਾਂ ਦੀ ਅਣਹੋਣੀ ਵਾਪਰ ਸਕਦੀ ਹੈ, ਇਸ ਕਰਕੇ ਪੋਸੀਬਲ ਨਹੀਂ ਹੈ ਇਹ ਇਹ ਗੱਲ ਹੋਣੀ। ਹੁਣ ਇਹਦਾ ਜਵਾਬ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਦੇਣਗੇ ਜਾਂ ਜਿਹੜੇ ਹੋਰ ਬੁੱਧੀਜੀਵੀ ਹੈ, ਸਿੱਖ ਪੰਥ ਨਾਲ ਜੁੜੇ ਹੋਏ ਆ, ਮਾਹਰ ਹੈ, ਕਾਨੂੰਨੀ ਮਹਾਰਤ ਰੱਖਦੇ ਆ, ਉਹ ਜਵਾਬ ਦੇਣਗੇ। ਸਵਾਲ ਜਵਾਬ ਤੇ ਇਹੋ ਜਿਹੀਆਂ ਬਹਿਸਾਂ ਡਿਬੇਟਾਂ ਦਾ ਅੱਗੇ ਪਿਛਲੇ ਕਾਫੀ ਦਿਨਾਂ ਤੋਂ ਹੁੰਦੀਆਂ ਰਹੀਆਂ, ਹੋਰ ਹੋ ਜਾਣਗੀਆਂ। ਪਰ ਜਿਹੜਾ ਫੈਸਲਾ ਸਿੰਘ ਸਾਹਿਬਾਨ ਨੇ ਸੁਣਾਉਣਾ ਸੀ, ਜੋ ਦੋ ਦਸੰਬਰ ਦੀ ਫਸੀਲ ਤੇ ਆ ਕੇ ਸੁਣਾਇਆ ਗਿਆ, ਜੋ ਵੀ ਸਿੰਘ ਸਾਹਿਬ ਨੂੰ ਸਹੀ ਲੱਗਦਾ, ਉਹਨੂੰ ਲੱਗਦਾ ਕਿ ਅਕਾਲੀ ਦਲ ਨੂੰ ਜੇ ਇਦਾਂ ਦਾ ਦੋ ਦਸੰਬਰ ਵਾਲਾ ਫੈਸਲਾ ਇਹਨਾਂ ਵਿੱਚ ਲਾਗੂ ਹੋਏਗਾ ਤਾਂ ਉਹਦੇ ਨਾਲ ਖਤਰਾ ਖੜਾ ਹੋ ਸਕਦਾ, ਉਹ ਵੀ ਉਹਨਾਂ ਨੂੰ ਪੰਥ ਅੱਗੇ ਆ ਕੇ ਦੱਸ ਦੇਣੀ ਚਾਹੀਦੀ ਹੈ ਕਿ ਵੀ ਮੈਂ ਅਕਾਲੀ ਦਲ ਨੂੰ ਖਤਮ ਨਹੀਂ ਹੋਣ ਦੇਣਾ ਚਾਹੁੰਦਾ, ਇਸ ਕਰਕੇ ਫੈਸਲੇ ਨਹੀਂ ਲਏ ਜਾ ਸਕਦੇ, ਜਿਹਨੂੰ ਆਪਾਂ ਮੁਹਾਵਰੇ ਯੂ ਟਰਨ ਵੀ ਕਹਿ ਦਿੰਦੇ ਹਾਂ।
ਜੀ
ਹੁਣ ਸਾਰੀ ਸਥਿਤੀ ਸਪਸ਼ਟ ਕੌਣ ਕਰ ਰਿਹਾ? ਜਿਹੜੀ ਇੱਕ ਧਿਰ ਹੈ ਅਕਾਲੀ ਦਲ, ਉਹੀ ਸਿੰਘ ਸਾਹਿਬ ਨੂੰ ਮਿਲ ਕੇ ਆਉਂਦੀ ਹੈ, ਉਹੀ ਜਾ ਕੇ ਬਾਹਰ ਆ ਕੇ ਸਥਿਤੀ ਸਪਸ਼ਟ ਕਰਦੀ ਹੈ। ਹੋ ਸਕਦਾ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਸਿੰਘ ਸਾਹਿਬ ਵੀ ਸਹਿਮਤ ਹੋਣਗੇ, ਪਰ ਜੇ ਸਹਿਮਤ ਹੋਣਗੇ ਤਾਂ ਸਿੱਧੇ ਤੌਰ ਤੇ ਉਹਨਾਂ ਨੂੰ ਮੁਖਾਤਬ ਹੋਣਾ ਚਾਹੀਦਾ ਨਾ ਪੰਥ ਅੱਗੇ, ਸਿੱਖ ਭਾਈਚਾਰੇ ਅੱਗੇ, ਕਿਉਂਕਿ ਜਦੋਂ ਦੋ ਫਸੀਲ ਦੇ ਫੈਸਲੇ ਦੋ ਦਸੰਬਰ ਨੂੰ ਸੁਣਾਏ ਗਏ ਸੀ ਤਾਂ ਉਹੀ ਫੈਸਲਿਆਂ ਦੀ ਗੱਲ ਹੋ ਰਹੀ ਹੈ ਜੋ ਸਿੰਘ ਸਾਹਿਬਾਂ ਨੇ ਫਸੀਲ ਤੇ ਸੁਣਾਏ ਸੀ। ਉਹਨਾਂ ਫੈਸਲਿਆਂ ਦੀਆਂ ਹੁਣ ਤਾਣੀਆਂ ਉਲਝੀਆਂ ਵੀ ਹੈ, ਸਵਾਲ ਉੱਠ ਰਹੇ ਹੈ, ਟੈਕਨੀਕਲ ਸਵਾਲ, ਲੀਗਲ, ਉਹਦੇ ਜਵਾਬ ਦੇ ਕੇ ਆਇਆ ਅਕਾਲੀ ਦਲ ਕਿ ਆਹ ਮੁੱਦੇ ਆ ਜਿਹਨਾਂ ਮੁੱਦਿਆਂ ਨੂੰ ਇਦਾਂ ਕਰਾਂਗੇ ਤਾਂ ਅਕਾਲੀ ਦਲ ਦੀ ਹੋਂਦ ਲਈ ਖਤਰਾ। ਤੇ ਫਿਰ ਜੇ ਗੱਲ ਮੰਨ ਲਈ ਗਈ ਆ ਤਾਂ ਸਿੰਘ ਸਾਹਿਬ ਨੂੰ ਕਹਿ ਦੇਣਾ ਚਾਹੀਦਾ ਇਹਦੇ ਤੇ ਹੋਰ ਵਿਵਾਦ ਉੱਠਦਾ, ਹੋਰ ਮਾਮਲੇ ਉੱਠਦੇ ਆ।
ਜੀ
ਪਰ ਇਹ ਗੱਲ ਇਹ ਸਾਫ਼ ਹੋ ਗਈ ਅੱਜ ਅਕਾਲੀ ਦਲ ਨੇ ਜੋ ਕਿਹਾ, ਸਿੰਘ ਸਾਹਿਬਾਨ ਕਹਿੰਦੇ ਆ ਕਿ ਨਹੀਂ ਕਹਿੰਦੇ, ਉਹਨਾਂ ਦਾ ਫੈਸਲਾ ਹੈ, ਉਹਨਾਂ ਦਾ ਰੁਤਬਾ, ਜੋ ਫੈਸਲਾ ਲੈਣਗੇ ਉਹ।
ਪਰ ਜੋ ਪ੍ਰੈਸ ਕਾਨਫਰੰਸ ਗੱਲ ਆਈ ਹੈ, ਸਾਫ਼ ਹੋ ਗਈ ਹੈ ਕਿ ਹੁਣ ਸੱਤ ਮੈਂਬਰੀ ਜਿਹੜੀ ਕਮੇਟੀ ਸਿੰਘ ਸਾਹਿਬ ਵੱਲੋਂ ਬਣਾਈ ਗਈ ਸੀ ਅਕਾਲੀ ਦਲ ਦੀ ਨਵੀਂ ਭਰਤੀ ਲਈ, ਉਸ ਕਮੇਟੀ ਦਾ ਕੋਈ ਰੋਲ ਜਾਂ ਕੋਈ ਭੂਮਿਕਾ ਨਹੀਂ ਹੋਏਗੀ। ਉਹ ਜਿਹੜੀ ਚੋਣ ਹੈ ਹੁਣ ਪਾਰਟੀ ਦੀ ਵਰਕਿੰਗ ਕਮੇਟੀ ਕਿੱਦਾਂ ਤੈਅ ਕਰਨੀ ਹੈ, ਕਿੱਦਾਂ ਮੈਂਬਰਸ਼ਿਪ ਭਰਤੀ ਕਰਨੀ ਹੈ, ਜਿੱਦਾਂ ਪਹਿਲਾਂ ਕਰਦੇ ਆ, ਪਾਰਟੀ ਦੀ ਵਰਕਿੰਗ ਕਮੇਟੀ ਹੀ ਉਸੇ ਲਿਹਾਜ਼ ਨਾਲ ਕਰੇਗੀ।
ਜੀ ਜੀ
ਅੱਜ ਜਿਹੜੇ ਆਗੂ ਗਏ ਸੀ ਮੁਲਾਕਾਤ ਕਰਨ ਦੇ ਲਈ, ਦੇਖੋ ਬਹੁਤ ਅਹਿਮ ਮਾਮਲਾ ਸੀ। ਇੱਕ ਇਹ ਵੀ ਕਿਧਰੇ ਮੀਡੀਆ 'ਚ ਸਵਾਲ ਉੱਠਿਆ ਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਬਹੁਤ ਅਹਿਮ ਮਾਮਲਾ ਸੀ। ਅੱਜ ਦੀ ਜਿਹੜੀ ਮੁਲਾਕਾਤ ਸੀ, ਜਿਹੜਾ ਅਕਾਲੀ ਦਲ ਦਾ ਵਫਦ ਗਿਆ, ਉਹਦੀ ਅਗਵਾਈ ਕਰਕੇ ਕਿਉਂ ਨਹੀਂ ਗਏ? ਕਾਰਜਕਾਰੀ ਪ੍ਰਧਾਨ ਦਾ ਹੋਣਾ ਬਹੁਤ ਅਹਿਮੀਅਤ ਰੱਖਦਾ ਹੈ। ਇਹਦਾ ਜਵਾਬ ਵੀ ਭੂੰਦੜ ਸਾਹਿਬ ਦੇ ਸਕਦੇ ਆ ਜਾਂ ਅਕਾਲੀ ਦਲ ਦੇ ਸਕਦਾ ਹੈ, ਪਰ ਇਹ ਸਵਾਲ ਜ਼ਰੂਰ ਮੀਡੀਆ ਦੇ ਅੰਦਰ ਉੱਠਿਆ ਕਿ ਬਲਵਿੰਦਰ ਭੂੰਦੜ ਅੱਜ ਦੀ ਮੀਟਿੰਗ 'ਚ ਕਿਉਂ ਨਹੀਂ ਗਏ। ਅਕਸਰ ਬਲਵਿੰਦਰ ਭੂੰਦੜ ਜਦੋਂ ਪਿਛਲੇ ਵੀ ਆਪਾਂ ਜਿੰਨੀ ਵਾਰੀ ਵੀ ਮੀਡੀਆ 'ਚ ਉਹਨਾਂ ਨਾਲ ਗੱਲ ਹੋਈ ਹੈ, ਉਹ ਹਮੇਸ਼ਾ ਹੀ ਕਹਿੰਦੇ ਕਿ ਅਕਾਲ ਤਖਤ ਦਾ ਅਸੀਂ ਸਤਿਕਾਰ ਕਰਦੇ ਹਾਂ, ਉਹਨਾਂ ਦੇ ਅੱਗੇ ਨਤਮਸਤਕ ਹੁੰਦੇ ਹਾਂ, ਉਹਨਾਂ ਦੇ ਇੱਧਰ ਉੱਧਰ ਹੋਇਆ ਹੀ ਨਹੀਂ ਜਾ ਸਕਦਾ। ਖੈਰ ਇਹ ਗੱਲ ਤਾਂ ਡਾਕਟਰ ਚੀਮਾ ਨੇ ਵੀ ਕਹੀ ਹੈ ਕਿ ਅਕਾਲੀ ਦਲ ਦਾ ਅਸੀਂ ਸਤਿਕਾਰ ਕਰਦੇ ਹਾਂ, ਨਤਮਸਤਕ ਹੁੰਦੇ ਹਾਂ, ਅਕਾਲ ਤਖਤ ਦੇ ਫੈਸਲੇ ਅੱਗੇ ਇੱਧਰ ਉੱਧਰ ਹੋਇਆ ਨਹੀਂ ਜਾ ਸਕਦਾ। ਪਰ ਜੋ ਮਾਮਲੇ ਜਿਨ੍ਹਾਂ ਨੂੰ ਰਿੜਕਿਆ ਜਾ ਰਿਹਾ ਹੈ, ਉਹਨਾਂ ਦਾ ਨਿਬੇੜਾ ਕਰਨ ਲਈ ਸਿੰਘ ਸਾਹਿਬਾਨ ਨੂੰ ਇਸ ਮਾਮਲੇ ਤੇ ਸਪਸ਼ਟ ਆਪਣਾ ਫਤਵਾ ਦੇਣਾ ਚਾਹੀਦਾ ਕਿ ਹੋ ਸਕਦਾ ਤੇ ਹੁਣ ਜਿਹੜੀ ਸੱਤ ਮੈਂਬਰੀ ਕਮੇਟੀ ਉਹਦੇ ਮੁਤਾਬਕ ਭਰਤੀ ਨਹੀਂ ਹੋਏਗੀ, ਤੇ ਫਿਰ ਬਹੁਤ ਕੁਝ ਉਹਦੇ ਨਾਲ ਅੱਗੇ ਆਪਣੇ ਆਪ 'ਚ ਜਵਾਬ ਲੱਭ ਜਾਣਗੇ ਇਹਨਾਂ ਮੁੱਦਿਆਂ ਦੇ ਉੱਪਰ।
ਜੀ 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 ਸੋ ਸਭ ਅੱਗੇ ਗੱਲ ਕਰਦੇ ਹਾਂ ਕਿਸਾਨਾਂ ਦੀ। ਸੋ ਅੱਜ ਚੁਤਾਲੀਵਾਂ ਦਿਨ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਮਰਨ ਵਰਤ ਤੇ ਉਹ ਬੈਠੇ ਨੇ। ਅਜਿਹੇ ਦੇ ਵਿੱਚ ਕੁਝ ਸਮਾਂ ਪਹਿਲਾਂ ਜਿਹੜੀ ਇੱਕ ਪ੍ਰੈਸ ਕਾਨਫਰੰਸ ਦੇ ਜ਼ਰੀਏ ਡਾਕਟਰਾਂ ਵੱਲੋਂ ਇਹ ਦੱਸਿਆ ਗਿਆ ਕਿ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ। ਕਿਸਾਨਾਂ ਨੇ ਵੀ ਸਵਾਲ ਖੜੇ ਕੀਤੇ ਨੇ ਕਿ ਸ਼ਿਵਰਾਜ ਚੌਹਾਨ ਨੇ ਜਿਹੜੇ ਉਹ ਮਿਲ ਰਹੇ ਨੇ ਕਿਸਾਨਾਂ ਨੂੰ ਦਿੱਲੀ ਦਿਆਂ ਨੂੰ, ਪਰ ਇੱਧਰ ਮੂੰਹ ਨਹੀਂ ਕਰ ਰਹੇ, ਉਹ ਵੀ ਇੱਕ ਹਿੱਸਾ ਨੇ ਦੇਸ਼ ਦਾ, ਉਹਨਾਂ ਨੂੰ ਵੀ ਮਿਲਣ ਆਉਣ। ਇਸ ਤੋਂ ਇਲਾਵਾ ਅਗਲੀ ਜਿਹੜੀ ਰਣਨੀਤੀ ਹੈ ਉਹ ਉਲੀਕੀ ਗਈ ਹੈ, ਜੋ ਉਹ ਵੀ ਸਰਵਨ ਸਿੰਘ ਪੰਧੇਰ ਉਹਨਾਂ ਨੇ ਦੱਸ ਦਿੱਤੀ ਹੈ। ਦੋ ਹਜ਼ਾਰ ਇੱਕੀ ਦੀ ਤਰਜ਼ ਤੇ ਇੱਕ ਵਾਰ ਫਿਰ ਤੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਜੀ
ਪਰ ਬਿਲਕੁਲ ਅਹਿਮ ਸਵਾਲ ਹੈ, ਜਿੱਦਾਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਵੀ ਬਹੁਤ ਸੰਵੇਦਨਸ਼ੀਲ ਮੁੱਦਾ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਚੁਤਾਲੀਵਾਂ ਦਿਨ ਉਹਨਾਂ ਦੇ ਮਰਨ ਵਰਤ ਦਾ, ਉਹਨਾਂ ਦੀ ਸਿਹਤ ਲਈ, ਤੰਦਰੁਸਤੀ ਲਈ ਦੁਨੀਆ ਭਰ 'ਚ ਬੈਠਾ ਪੰਜਾਬੀ ਅਰਦਾਸਾਂ ਦੁਆਵਾਂ ਕਰ ਰਿਹਾ, ਹਰ ਕੋਈ ਕਰ ਰਿਹਾ, ਪਰ ਜੋ ਵਾਸਤਵਿਕ ਸਥਿਤੀਆਂ ਹੈ ਉਹਨਾਂ ਤੋਂ ਮੂੰਹ ਨਹੀਂ ਮੋੜਿਆ ਜਾ ਸਕਦਾ।
ਜੀ।
ਚੁਤਾਲੀਵਾਂ ਦਿਨ ਬਜ਼ੁਰਗ ਆਗੂ ਹੈ, ਨਾ ਕੋਈ ਮੈਡੀਕਲ ਹੈਲਪ ਲੈ ਰਿਹਾ, ਲਗਾਤਾਰ ਇਸ ਮਰਨ ਵਰਤ ਦੇ ਉੱਤੇ ਉਹ ਕਾਇਮ ਹੈ, ਜੋ ਉਹਨਾਂ ਨੇ ਦੋ ਤਿੰਨ ਦਿਨ ਪਹਿਲਾਂ ਯਾਨੀ ਕਿ ਚਾਰ ਜਨਵਰੀ ਨੂੰ ਪੰਜਾਬੀਆਂ ਨੂੰ ਸੰਬੋਧਨ ਕਰਦਿਆਂ ਗੱਲ ਕਹੀ ਸੀ ਕਿ ਐਮ ਐਸ ਪੀ ਦੇ ਮੁੱਦੇ ਤੇ ਕੇਂਦਰ ਸਾਡੀ ਗੱਲ ਮੰਨੇ ਤਾਂ ਮੈਂ ਮਰਨ ਵਰਤ ਛੱਡਾਂਗਾ, ਨਹੀਂ ਤਾਂ ਮਰਨ ਵਰਤ ਨਹੀਂ ਛੱਡਿਆ ਜਾ ਸਕਦਾ। ਇਹੋ ਜਿਹੀ ਸਥਿਤੀ ਦੇ ਅੰਦਰ ਮੈਂ ਦੇਖ ਰਿਹਾ ਸੀ ਉਹਨਾਂ ਦੇ ਕਿ ਨਜ਼ਦੀਕੀ ਆ, ਉਹ ਬਹੁਤ ਭਾਵੁਕ ਹੋ ਰਹੇ ਆ। ਜਿਹੜੇ ਡਾਕਟਰ ਸਾਹਿਬਾਨ ਜਿਹੜੀਆਂ ਰਿਪੋਰਟਾਂ ਆਪਣੇ ਮੀਡੀਆ ਨਾਲ ਸਾਂਝੀਆਂ ਕਰਦੇ ਆ, ਉਹਨਾਂ ਲਈ ਵੀ ਇਹ ਗੱਲ ਕਹਿਣੀ ਬੜੀ ਔਖੀ ਹੈ ਕਿ ਕੱਲ੍ਹ ਦਾ ਦਿਨ ਜਾਂ ਹੋਰ ਕੁਝ ਘੰਟੇ ਕਿੱਦਾਂ ਦੇ ਨਿਕਲਣਗੇ ਕਿ ਨਹੀਂ ਨਿਕਲਣਗੇ। ਇਸ ਤਰ੍ਹਾਂ ਦੀ ਸਥਿਤੀ ਡੱਲੇਵਾਲ ਸਾਹਿਬ ਦੀ ਬਣੀ ਵੀ ਹੈ ਔਰ ਉਸ ਮਹਾਨ ਆਗੂ ਨੇ ਕਿਸਾਨੀ ਅੰਦੋਲਨ ਦੇ ਲਈ ਆਪਣਾ ਜੀਵਨ ਜਿਹੜਾ ਲੇਖੇ ਲਾ ਰੱਖਿਆ, ਪਰਵਾਹ ਨਹੀਂ ਕਰ ਰਹੇ ਇਸ ਗੱਲ ਦੀ। ਇੱਕੋ ਹੀ ਗੱਲ ਉਹਨਾਂ ਦੀ ਜ਼ੁਬਾਨ ਤੇ ਰਹੀ ਹੈ, ਹੁਣ ਤੱਕ ਕਹਿੰਦੇ ਕਿ ਬਹੁਤ ਕਮਜ਼ੋਰ ਹੈ ਤੇ ਆਉਣ ਦੀ ਸਥਿਤੀ 'ਚ ਵੀ ਨਹੀਂ ਹੈ, ਬੋਲਣ ਦੀ ਸਥਿਤੀ 'ਚ ਵੀ ਨਹੀਂ ਹੋਣਗੇ ਇਸ ਤਰ੍ਹਾਂ। ਪਰ ਉਹਨਾਂ ਨੇ ਜਦੋਂ ਆਪਾਂ ਸੁਣਿਆ, ਉਹਨਾਂ ਨੇ ਇਹੀ ਕਿਹਾ ਕਿ ਕਿਸਾਨੀ ਮੁੱਦਿਆਂ ਦੇ ਉੱਤੇ ਕੋਈ ਸਮਝੌਤਾ ਨਹੀਂ ਹੋ ਸਕਦਾ, ਤੁਸੀਂ ਗੱਲਾਂ ਮੰਨੋ ਤੇ ਮੈਂ ਮਰਨ ਵਰਤ ਛੱਡਣ ਲਈ ਤਿਆਰ ਹਾਂ। ਜਦੋਂ ਹੁਣ ਇਹ ਮਾਮਲਾ ਤਾਂ ਡੱਲੇਵਾਲ ਸਾਹਿਬ ਦੇ ਨਾਲ ਹੀ ਜਿਹੜਾ ਹੈਗਾ ਉਹਨਾਂ ਦਾ ਫੈਸਲਾ, ਜੇ ਤਾਂ ਡੱਲੇਵਾਲ ਸਾਹਿਬ ਦੀ ਗੱਲ ਮੰਨੀ ਜਾਏਗੀ ਤਾਂ ਮਰਨ ਵਰਤ ਦੀ ਗੱਲ ਵੀ ਉਹ ਮੰਨ ਸਕਦੇ, ਨਹੀਂ ਤਾਂ ਮਰਨ ਵਰਤ ਉਹ ਕਹਿੰਦੇ ਵੀ ਮੈਂ ਆਪਣੇ ਜਿੱਦਾਂ ਕੋਈ ਕਿਹਾ ਕਿ ਆਖਰੀ ਸਾਹ ਤੱਕ ਮੈਂ ਕਿਸਾਨਾਂ ਦੇ ਲਈ ਲੜਾਈ ਲੜਾਂਗਾ, ਮਰਨ ਵਰਤ ਤੇ ਕਾਇਮ ਰਹਾਂਗਾ, ਨਿਭਾ ਵੀ ਰਹੇ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੂਜਾ ਮੁੱਦਾ ਹੈਗਾ ਦੇਖੋ ਕਿਸਾਨ ਅੰਦੋਲਨ ਦਾ। ਕਿਸਾਨ ਅੰਦੋਲਨ ਵੀ ਇੱਕ ਤਰ੍ਹਾਂ ਦਾ ਸਾਰੇ ਕਾਸੇ ਦੇ ਚੱਲਦਿਆਂ ਜਿੱਥੇ ਡੱਲੇਵਾਲ ਦੀ ਸਿਹਤ ਦੀ ਗੱਲ ਹੈ, ਦੂਜੇ ਪਾਸੇ ਦੇ ਬਾਵਜੂਦ ਕਿਸਾਨ ਅੰਦੋਲਨ ਕਾਫੀ ਹੌਸਲੇ ਨਾਲ, ਉਤਸ਼ਾਹ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈ।
ਜੀ ਹੂੰ
ਜਿੱਦਾਂ ਛੱਬੀ ਜਨਵਰੀ ਦਾ ਤੁਸੀਂ ਜ਼ਿਕਰ ਕੀਤਾ ਹੈ, ਇੱਕ ਛੱਬੀ ਜਨਵਰੀ ਪਹਿਲਾਂ ਵੀ ਦੇਸ਼ ਦੇ ਲੋਕਾਂ ਨੇ ਵੇਖੀ ਟਰੈਕਟਰ ਮਾਰਚ ਨੂੰ ਲੈ ਕੇ ਜਦੋਂ ਕਾਫੀ ਹੋ ਹੱਲਾ ਹੋਇਆ, ਕਾਫੀ ਸਵਾਲ ਉੱਠੇ, ਪਰ ਹੁਣ ਦਾ ਜਿਹੜਾ ਟਰੈਕਟਰ ਮਾਰਚ ਆ, ਹੁਣ ਵੀ ਸਾਰੇ ਦੇਸ਼ 'ਚ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਗਿਆ, ਪਰ ਉਹਦੇ 'ਚ ਜੋ ਸੁਨੇਹਾ ਦਿੱਤਾ ਜਾ ਰਿਹਾ ਕਿਸਾਨ ਆਗੂਆਂ ਵੱਲੋਂ, ਬੜੇ ਸੰਜਮ ਨਾਲ ਕਿਸਾਨ ਮੁੱਦਿਆਂ ਤੇ ਟਰੈਕਟਰ ਮਾਰਚ ਕਰਨਗੇ।
ਜੀ
ਛੱਬੀ ਜਨਵਰੀ ਨਾਲ ਦੇਸ਼ ਦੇ ਜਿਹੜੇ ਹੁਕਮਰਾਨ ਉਹਨਾਂ ਨੂੰ ਚੇਤੇ ਕਰਾਇਆ ਜਾਏਗਾ ਕਿ ਇਸ ਪਵਿੱਤਰ ਦਿਹਾੜੇ ਤੇ ਕਿਸਾਨ ਵੀ ਆਪਣੇ ਮਨ ਦੀ ਚੀਜ਼ ਇਸ ਦੇਸ਼ ਦੇ ਲੋਕਾਂ ਨਾਲ ਸਾਂਝੀ ਕਰਨ ਲੱਗੇ। ਇਸੇ ਕਰਕੇ ਟਰੈਕਟਰ ਮਾਰਚ ਜਿਹੜਾ ਹੈਗਾ ਔਰ ਪੁਰਅਮਨ ਢੰਗ ਨਾਲ ਹੋਏਗਾ। ਛੱਬੀ ਜਨਵਰੀ ਤੋਂ ਪਹਿਲਾਂ ਵੀ ਪ੍ਰੋਗਰਾਮ ਹੈ। ਇੱਦਾਂ ਹੀ ਦਸ ਜਨਵਰੀ ਦੀ ਜੇ ਗੱਲ ਕਰ ਲਈਏ, ਦਸ ਜਨਵਰੀ ਨੂੰ ਵੀ ਕਿਸਾਨਾਂ ਵੱਲੋਂ ਉਹੀ ਕਿਸਾਨ ਦੀ ਗੱਲ ਕਰਦਾ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਹੈ, ਉਹਨਾਂ ਨੇ ਕਿਹਾ ਕਿ ਦੇਸ਼ ਭਰ ਦੇ ਕਿਸਾਨ ਲੋਕਾਂ ਨੂੰ ਸੱਦਾ ਦਿੱਤਾ ਹੈ ਕਿ ਦਸ ਜਨਵਰੀ ਨੂੰ ਵੀ ਕੌਮੀ ਪੱਧਰ ਤੇ ਪ੍ਰੋਟੈਸਟ ਜਿਹੜਾ ਹੈਗਾ ਕੀਤਾ ਜਾਏ, ਜੋ ਕੁਝ ਕੇਂਦਰ ਦਾ ਵਰਤਾਰਾ ਹੈ, ਕੇਂਦਰ ਸਰਕਾਰ ਦਾ ਵਰਤਾਰਾ ਹੈ। ਫਿਰ ਦੋ ਦਿਨ ਬਾਅਦ ਤੇਰਾਂ ਜਨਵਰੀ ਲੋਹੜੀ ਆ ਰਹੀ ਹੈ, ਲੋਹੜੀ ਦੇ ਮੌਕੇ ਤੇ ਵੀ ਉਹਨਾਂ ਵੱਲੋਂ ਇਸੇ ਤਰੀਕੇ ਦੇ ਨਾਲ ਜਿਹੜੇ ਹੈਗੇ ਤਿੰਨੇ ਖੇਤੀ ਕਾਨੂੰਨ ਜਿਹੜੇ ਲਿਆਂਦੇ ਜਾ ਰਹੇ ਬਦਲਵੇਂ ਰੂਪ ਦੇ ਵਿੱਚ, ਜਿਹਨੂੰ ਕਿਹਾ ਜਾ ਰਿਹਾ ਕਿ ਸੋਧੇ ਹੋਏ ਕਾਨੂੰਨ ਲਾਗੂ ਕਰਨ ਦੀ ਗੱਲ ਹੈ, ਉਹਨਾਂ ਨੂੰ ਵੀ ਲੋਹੜੀ ਦੀ ਭੇਂਟ ਕੀਤਾ ਜਾਏਗਾ ਕਿ ਅਸੀਂ ਨਹੀਂ ਪ੍ਰਵਾਨ ਕਰਦੇ।
ਜੀ
ਸੋ ਇਹ ਗੱਲ, ਇੱਕ ਗੱਲ ਹੋਰ ਮੈਂ ਜ਼ਰੂਰ ਗੱਲ ਕਵਾਂਗਾ, ਇੱਕ ਤਾਂ ਉਹ ਸੰਯੁਕਤ ਕਿਸਾਨ ਮੋਰਚਾ ਜੀ ਦੀ ਗੈਰ ਹਾਜ਼ਰੀ ਦੀ ਗੱਲ ਕੀਤੀ ਹੈ, ਦੂਜੇ ਪਾਸੇ ਅਕਸਰ ਕਈ ਵਾਰੀ ਮੀਡੀਆ ਨੋਟਿਸ ਨਹੀਂ ਲੈਂਦਾ ਇਹਨਾਂ ਮਾਮਲਿਆਂ ਦਾ। ਜਿਹੜੇ ਕਿਸਾਨ ਆਗੂ ਦੂਜੇ ਸੰਯੁਕਤ ਕਿਸਾਨ ਮੋਰਚੇ ਬੱਤੀ ਚਾਲੀ ਜਥੇਬੰਦੀਆਂ ਵਾਲੇ, ਉਹਨਾਂ ਵੱਲੋਂ ਵੀ ਜਦੋਂ ਹੁਣ ਆਪਾਂ ਗੱਲ ਕਰ ਰਹੇ ਤੇ ਮੈਂ ਬਿਲਕੁਲ ਇੱਕ ਦਿਨ ਨੌ ਜਨਵਰੀ ਨੂੰ ਮੋਗਾ ਦੇ ਵਿੱਚ ਵੱਡੀ ਜਿਹੜੀ ਹੈਗੀ ਹੈ ਕਿਸਾਨਾਂ ਦੀ ਕਾਨਫਰੰਸ ਕੀਤੀ ਜਾ ਰਹੀ ਹੈ, ਉੱਥੇ ਵੀ ਡੱਲੇਵਾਲ ਦੀ ਹਮਾਇਤ ਕੀਤੀ ਜਾ ਰਹੀ ਹੈ।
ਜੀ ਬਿਲਕੁਲ
ਉੱਥੇ ਵੀ ਉਹੀ ਕਿਸਾਨ ਮੁੱਦੇ ਆ ਜਿਹੜੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਸੀ ਦੇ ਤੇ ਉਹੀ ਉਹਨਾਂ ਦੇ ਆ। ਸੋ ਕਿਸਾਨ ਤਾਂ ਵੱਡੇ ਪੱਧਰ ਤੇ ਲੜਾਈ ਲੜਨ ਦੀਆਂ ਤਿਆਰੀਆਂ ਵਿੱਢ ਚੁੱਕਿਆ। ਜਿੱਦਾਂ ਕੁਝ ਦਿਨ ਪਹਿਲਾਂ ਟਿਕੈਤ ਹੁਣੀ ਵੀ ਆ ਕੇ ਕਹਿ ਕੇ ਗਏ ਆ ਕਿ ਆਖਰ ਇਹ ਅੰਦੋਲਨ ਸਾਡਾ ਦਿੱਲੀ ਦੀਆਂ ਬਰੂਹਾਂ ਤੇ ਪਹੁੰਚੇਗਾ ਪਹੁੰਚੇਗਾ, ਕੋਈ ਤਾਕਤ ਜਿਹੜੀ ਹੈਗੀ ਹੈ ਰੋਕ ਨਹੀਂ ਸਕਦੀ।
ਹੂੰ
ਜੀ
ਜੀ ਸਰ ਸਾਹਿਬ, ਅੱਗੇ ਗੱਲ ਕਰਦੇ ਹਾਂ ਚੰਡੀਗੜ੍ਹ ਦੀ। ਚੰਡੀਗੜ੍ਹ ਨੂੰ ਪੰਜਾਬ ਦੇ ਹੱਥੋਂ ਪੱਕੇ ਪੈਰੀਂ ਖੋਹਣ ਦੇ ਕਈ ਤਰੀਕੇ ਦੇ ਹੀਲੇ ਵਸੀਲੇ ਵਰਤੇ ਜਾ ਰਹੇ ਨੇ। ਕਦੇ ਕੋਈ ਟ੍ਰਿਕ ਅਪਣਾਈ ਜਾ ਰਹੀ ਹੈ, ਕਦੇ ਕੋਈ। ਪਿਛਲੇ ਸਮੇਂ 'ਚ ਤਾਂ ਖਾਸ ਕਰਕੇ ਦੇਖਿਆ ਗਿਆ, ਚਾਹੇ ਉਹ ਕੋਈ ਵੀ ਰੀਜ਼ਨ ਰਿਹਾ ਹੋਵੇ, ਬੇਸ਼ੱਕ ਹਰਿਆਣੇ ਨੂੰ ਵਿਧਾਨ ਸਭਾ ਦੇਣ ਦਾ ਹੀ ਜਿਹੜਾ ਜਗ੍ਹਾ ਦੇਣ ਦਾ ਹੀ ਮਸਲਾ ਹੋਵੇ ਜਾਂ ਹੁਣ ਮਸਲਾ ਜਿਹੜਾ ਨਵਾਂ ਉੱਠਿਆ। ਸੋ ਇੱਕ ਨਵਾਂ ਕਿਹਾ ਜਾ ਰਿਹਾ ਕਿ ਕੇਂਦਰ ਨੇ ਪ੍ਰਸ਼ਾਸਕ ਦੇ ਜਿਹੜੇ ਸਲਾਹਕਾਰ ਹੈ ਉਸ ਦੇ ਅਹੁਦੇ ਨੂੰ ਖਤਮ ਕਰਨ ਦੀ ਠਾਣ ਲਈ ਹੈ ਤੇ ਹੁਣ ਉਹਦੇ ਤੇ ਵੀ ਸਿਆਸਤ ਸ਼ੁਰੂ ਹੋ ਗਈ ਹੈ। ਜੀ
ਪ੍ਰਭ, ਦੇਖੋ, ਇਹਦੇ ਲਈ ਮੈਂ ਕਹਾਂਗਾ ਕਿ ਇਸ ਹਮਾਮ ਤੇ ਸਾਰੇ ਨੰਗੇ ਆ, ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਆਪਣੇ ਆਪਣੇ ਸਮੇਂ ਤੇ ਪੰਜਾਬ ਦੇ ਹੱਕਾਂ ਨੂੰ ਗਵਾਉਣ ਲਈ ਕੋਈ ਕਸਰ ਨਹੀਂ ਛੱਡੀ। ਫਿਰ ਜਦੋਂ ਮੌਕਾ ਆਉਂਦਾ ਤਾਂ ਇੱਕ ਦੂਜੇ ਤੇ ਸਵਾਲ ਉਠਾਉਂਦੇ। ਕਿਸੇ ਸਿਆਣੇ ਨੇ ਬਿਲਕੁਲ ਸਹੀ ਇਹ ਗੱਲ ਕਹੀ ਹੈ ਕਿ ਇਧਰ ਉਧਰ ਕੀ ਬਾਤ ਨਾ ਕਰ, ਜੇ ਬਤਾ ਕਿ ਜੇ ਕਾਫਲਾ ਲੁੱਟਾ ਕਿਉਂ ਹੈ, ਇਹ ਪੰਜਾਬ ਦੀ ਹਾਲਤ ਕਿਉਂ ਹੋਈ ਹੈ। ਇੱਧਰ ਉੱਧਰ ਦੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। congress ਵਾਲੇ congress ਵਾਲਿਆਂ ਨੇ ਜੋ ਪੰਜਾਬ ਦਾ ਜਿਸ ਤਰੀਕੇ ਨਾਲ ਅਧਿਕਾਰ ਗਵਾਏ, ਪੰਜਾਬੀ ਸੂਬਾ ਬਣਾਉਣ ਵੇਲੇ ਜਿਸ ਤਰੀਕੇ ਨਾਲ ਵੱਡਾ ਵਿਤਕਰਾ ਹੋਇਆ, ਪੰਜਾਬ ਦੇ ਦਰਿਆਈ ਪਾਣੀਆਂ ਦੀ ਗੱਲ ਕਰ ਲਈਏ, ਰਾਜਧਾਨੀ ਦੀ ਗੱਲ ਕਰ ਲਈਏ, ਕੀ ਹੋਏਗਾ? ਅਸੀਂ ਅਕਸਰ ਹੀ ਇਸ ਮਾਮਲੇ ਤੇ ਪੰਜਾਬੀ ਦੀ ਚੀਜ਼ ਨੂੰ ਦੁਹਰਾਉਂਦੇ ਰਹਿੰਦੇ ਹਾਂ। ਚੰਡੀਗੜ੍ਹ ਜਿਹੜੇ ਪਿੰਡਾਂ ਦੇ ਲੋਕ ਹੈ, ਉਹ ਵੀ ਕਹਿੰਦੇ ਰਹਿੰਦੇ ਆ ਕਿ ਸਾਡੇ ਪਿੰਡ ਉਜਾੜ ਕੇ ਪੰਜਾਬ ਦੇ ਚੰਡੀਗੜ੍ਹ ਵਸਾਇਆ ਤੇ ਹੁਣ ਅਸੀਂ ਇੱਥੋਂ ਦੇ ਬੇਗਾਨੇ ਹੋ ਗਏ ਹਾਂ, ਇੱਥੇ ਹੋਰ ਲੋਕ ਆ ਕੇ ਰਹਿਣ ਲੱਗ ਗਏ ਔਰ ਕਿਹਾ ਜਾ ਰਿਹਾ ਕਿ ਚੰਡੀਗੜ੍ਹ ਤਾਂ ਹੁਣ ਪੰਜਾਬ ਦੀ ਰਾਜਧਾਨੀ ਰਿਹਾ ਹੀ ਨਹੀਂ।
ਜੀ
ਕੁਝ ਦਿਨ ਪਹਿਲਾਂ ਦੀ ਗੱਲ ਹੈ, ਇਸੇ ਸਰਕਾਰ ਨੇ ਫੈਸਲਾ ਕੀਤਾ ਕਿ ਦਸ ਏਕੜ ਜ਼ਮੀਨ ਜਿਹੜੀ ਵੱਖਰੇ ਤੌਰ ਤੇ ਹਰਿਆਣਾ ਨੂੰ ਵਿਧਾਨ ਵਿਧਾਨ ਸਭਾ ਬਣਾਉਣ ਦੇ ਲਈ ਅਲਾਟ ਕੀਤੀ ਜਾ ਰਹੀ ਹੈ, ਉਹਦਾ ਵੀ ਵਿਰੋਧ ਹੋਇਆ। ਹੁਣ ਜਿਹੜਾ ਲੇਟੈਸਟ ਜਿਹਦਾ ਜ਼ਿਕਰ ਤੁਸੀਂ ਕੀਤਾ, ਦੇਖੋ ਇਹ ਜਿਹੜਾ ਨੋਟੀਫਿਕੇਸ਼ਨ ਆਇਆ, ਕੋਈ ਤਕਰੀਬਨ ਚਾਲੀ ਸਾਲ ਹੋ ਗਏ, ਚਾਲੀ ਸਾਲ ਤੋਂ ਇਹੋ ਜਿਹਾ ਸਿਸਟਮ ਤੁਰਿਆ ਆ ਰਿਹਾ ਕਿ ਜਿਹੜੇ ਗਵਰਨਰ ਹੈ ਉਹ ਯੂਟੀ ਦੇ ਜਾਣੀ ਚੰਡੀਗੜ੍ਹ ਦੇ ਪ੍ਰਸ਼ਾਸਕ ਹੈ, ਚੰਡੀਗੜ੍ਹ ਦੇ ਪ੍ਰਸ਼ਾਸਕ ਹੈ ਤਾਂ ਉਹਨਾਂ ਦੇ ਨਾਲ ਸਲਾਹਕਾਰ ਦੇ ਤੌਰ ਤੇ ਪੋਸਟ ਹੁੰਦੀ ਹੈ।
ਜੀ
ਹੁਣ ਉਹ ਸਲਾਹਕਾਰ ਐਡਵਾਈਜ਼ਰ ਦੀ ਪੋਸਟ ਖਤਮ ਕਰਕੇ ਉਹਨੂੰ ਚੀਫ ਸੈਕਟਰੀ ਦੀ ਪੋਸਟ ਤਬਦੀਲ ਕੀਤਾ ਜਾ ਰਿਹਾ ਹੈ।
ਹੂੰ
ਚੀਫ ਸੈਕਟਰੀ ਕਿੱਥੇ ਹੁੰਦਾ? ਅਕਸਰ ਜਿੱਥੇ ਫੁੱਲ ਫਲੈਜ ਸਟੇਟ ਹੁੰਦੀ ਹੈ, ਪੰਜਾਬ ਦਾ ਚੀਫ ਸੈਕਟਰੀ ਹੋਏਗਾ, ਹਰਿਆਣੇ ਦਾ ਹੋਏਗਾ। ਤੇ ਹੁਣ ਪੰਜਾਬੀਆਂ ਨੂੰ ਜਿਹੜੇ ਵੱਖ ਪਾਰਟੀਆਂ ਧਿਰਾਂ ਹੈਗੀਆਂ, ਉਹਨਾਂ ਵੱਲੋਂ ਇਸ ਮਾਮਲੇ ਤੇ ਆਵਾਜ਼ ਉਠਾਈ ਜਾ ਰਹੀ ਕਿ ਪੰਜਾਬ ਦੇ ਹੱਕਾਂ ਦੀ ਅਣਦੇਖੀ ਕੀਤੀ ਜਾ ਰਹੀ ਹੈ। ਕੀ ਹੁਣ ਚੰਡੀਗੜ੍ਹ ਨੂੰ ਪੱਕੇ ਤੌਰ ਤੇ ਯੂਟੀ 'ਚ ਤਬਦੀਲ ਕੀਤਾ ਜਾ ਰਿਹਾ ਹੈ?
ਹੂੰ
ਆਪ ਖੈਰ ਇਹਦੇ ਬਾਰੇ ਚ ਡਟ ਕੇ ਬੋਲ ਰਹੀ ਹੈ ਕਿ ਪੰਜਾਬ ਦੇ ਅਧਿਕਾਰਾਂ ਤੇ ਸਿੱਧੇ ਤੌਰ ਤੇ ਛਾਪਾ ਹੈ, ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਅਕਾਲੀ ਦਲ ਨੇ ਵੀ ਹੰਗਾਰ ਭਰੀ ਹੈ, ਅਕਾਲੀ ਦਲ ਨੇ ਵੀ ਕਿਹਾ ਕਿ ਪੰਜਾਬ ਦੇ ਹੱਕਾਂ ਤੇ ਸਿੱਧੇ ਤੌਰ ਤੇ ਛਾਪਾ ਹੈ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਜੀ
sukhbirbadal ਨੇ ਕੁਝ ਮਿੰਟ ਪਹਿਲਾਂ ਜਦੋਂ ਆਪਾਂ ਕਰ ਰਹੇ ਹਾਂ ਤਾਂ ਉਦੋਂ ਵੀ ਟਵੀਟ ਕਰਕੇ ਗੱਲ ਕਹੀ ਗਈ, ਪੰਜਾਬ ਦੇ ਦਰਿਆਈ ਪਾਣੀ ਖੋਏ ਗਏ, ਪੰਜਾਬ ਦੇ ਡੈਮਾਂ ਦੇ ਉੱਤੇ ਅਧਿਕਾਰ ਜਿਹੜੇ ਹੈਗੇ ਖੋਏ ਜਾ ਰਹੇ ਆ ਔਰ ਯੂਟੀ ਨੂੰ ਜਿਹੜਾ ਚੰਡੀਗੜ੍ਹ ਨੂੰ ਮੁਕੰਮਲ ਤੌਰ ਤੇ ਯੂਟੀ ਤਬਦੀਲ ਕਰਨ ਦੀ ਜਿਹੜੀ ਕੋਝੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਹਦੇ ਲਈ ਕਿਧਰੇ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ ਉਹ ਕਿਉਂ ਨਹੀਂ ਕੋਈ ਸਖਤ ਸਟੈਂਡ ਲੈ ਰਹੀ, ਆਪ ਦੇ ਉੱਤੇ ਵੀ ਸਵਾਲ ਉਠਾਏ ਹੈ। ਖੈਰ ਪੋਲੀਟੀਕਲ ਤੌਰ ਤੇ ਦੂਜੀ ਤੇ ਸਵਾਲ ਉਠਾਏ, ਇਹਨਾਂ ਦਾ ਅਧਿਕਾਰ ਹੈ, ਪਰ ਜੋ ਸਾਰਿਆਂ ਦੇ ਸਾਹਮਣੇ ਹੈ ਕਿ ਲਗਾਤਾਰ ਚੰਡੀਗੜ੍ਹ, ਜਿੱਦਾਂ ਪੰਜਾਬੀ ਚ ਆਪਾਂ ਆਖਦੇ ਹਾਂ ਨਾ ਕਿ ਜਿੱਦਾਂ ਮੁੱਠੀ ਚੋਂ ਰੇਤ ਕਿਰਦੀ ਜਾ ਰਹੀ ਹੈ, ਇੱਦਾਂ ਪੰਜਾਬ ਤੋਂ ਚੰਡੀਗੜ੍ਹ ਕਿਰਦਾ ਜਾ ਰਿਹਾ। ਆਏ ਦਿਨ ਆਏ ਦਿਨ ਕੋਈ ਨਾ ਕੋਈ ਨਵੀਆਂ ਸੋਧਾਂ ਹੁੰਦੀਆਂ ਤੇ ਚੰਡੀਗੜ੍ਹ ਪੰਜਾਬ ਤੋਂ ਦੂਰ ਹੁੰਦਾ ਜਾਂਦਾ। ਇਸੇ ਕਰਕੇ ਕਿਹਾ ਜਾ ਰਿਹਾ ਕਿ ਚੰਡੀਗੜ੍ਹ ਨਾਲ ਤੌਰ ਤੇ ਯੂਟੀ ਬਣ ਕੇ ਰਹਿ ਜਾਏਗਾ।
ਜੀ ਜੀ
ਸੋ ਪੰਜਾਬੀਆਂ ਦੇ ਅਧਿਕਾਰਾਂ ਤੇ ਛਾਪਾ ਹੈ ਕਿ ਰਾਖੀ ਕਰ ਪਾਉਣਗੇ ਪੰਜਾਬੀ?
ਜੀ
ਕਿਸਾਨ ਤਾਂ ਅੱਗੇ ਬਰੂਹਾਂ ਤੇ ਬੈਠੇ ਆ।
ਹੂੰ ਜੀ ਸਰ ਸਾਹਿਬ, ਸਮਾਂ ਬਹੁਤ ਥੋੜਾ ਰਹਿ ਗਿਆ, ਪਰ ਇਹ ਜਿਹੜਾ ਮਸਲਾ ਇਹ ਵੀ ਜ਼ਰੂਰੀ ਹੈ ਕਿਉਂਕਿ ਪੰਜ ਫਰਵਰੀ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਦਿੱਲੀ ਦੀਆਂ, ਤਾਂ ਅਜਿਹੇ ਦੇ ਵਿੱਚ ਅਕਾਲੀ ਦਲ ਦੀ ਭੂਮਿਕਾ ਤੇ ਕਈ ਤਰ੍ਹਾਂ ਦੇ ਸਵਾਲ ਸਨ ਕਿ ਅਕਾਲੀ ਦਲ ਇਸ ਵਾਰ ਮੈਦਾਨ 'ਚ ਉਤਰੇਗਾ ਜਾਂ ਨਹੀਂ, ਕਿਉਂਕਿ ਪਹਿਲਾਂ ਲਗਾਤਾਰ ਭਾਜਪਾ ਦੇ ਨਾਲ ਗੱਠਜੋੜ ਦੇ ਵਿੱਚ ਚੋਣਾਂ 'ਚ ਉਤਰਦੇ ਸੀ ਮੈਦਾਨ 'ਚ, ਪਰ ਪਰਮਜੀਤ ਸਿੰਘ ਸਰਨਾ ਹੋਰਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਅਕਾਲੀ ਦਲ ਇਸ ਵਾਰ ਦਿੱਲੀ ਦੀਆਂ ਚੋਣਾਂ ਨਹੀਂ ਲੜ ਰਿਹਾ।
ਜੀ ਪ੍ਰਭ
ਸੋ ਕਿਸ ਤਰ੍ਹਾਂ ਦਾ ਅਸਰ ਰਹੇਗਾ ਇਸ ਵਾਰ ਅਕਾਲੀ ਦਲ ਦੀ ਗੈਰ ਮੌਜੂਦਗੀ ਦਾ ਉੱਥੇ?
ਪ੍ਰਭ ਆਪਾਂ ਗੈਰ ਮੌਜੂਦਗੀ ਦਾ ਕਿਤੇ ਕਿਤੇ ਜ਼ਿਕਰ ਕਰੀਏ। ਪੰਜਾਬ ਵਿਧਾਨ ਸਭਾ, ਪੰਜਾਬ ਦੀ ਤਾਂ ਗੱਲ ਹੀ ਹੈ। ਪੰਜਾਬ ਵਿਧਾਨ ਸਭਾ ਜੇ ਕਿਹਾ ਜਾ ਰਿਹਾ ਕਿ ਅਕਾਲੀ ਦਲ ਉੱਥੇ ਹਾਸ਼ੀਏ ਤੇ ਚਲਾ ਗਿਆ, ਤੇ ਜਦੋਂ ਆਪਾਂ ਦਿੱਲੀ ਚੋਣਾਂ ਦੀ ਗੱਲ ਕਰਦੇ ਹਾਂ, ਪੰਜ ਫਰਵਰੀ ਚੋਣਾਂ ਜ਼ਰੂਰ ਹੋ ਰਹੀਆਂ। ਸਰਨਾ ਸਾਹਿਬ ਕਾਫੀ ਬੇਬਾਕ ਆਗੂ ਆ, ਖੁੱਲ੍ਹ ਕੇ ਗੱਲ ਕਹਿ ਦਿੰਦੇ ਆ। ਉਹਨਾਂ ਨੇ ਗੱਲ ਤਾਂ ਸਪਸ਼ਟ ਕਰ ਹੀ ਦਿੱਤੀ ਹੈ ਕਿ ਅਕਾਲੀ ਦਲ ਜਿਹੜੀਆਂ ਹੈਗੀਆਂ ਚੋਣਾਂ ਨਹੀਂ ਲੜੇਗਾ। ਇਸ ਕਰਕੇ ਨਹੀਂ ਲੜੇਗਾ, ਕਹਿੰਦੇ ਜਦੋਂ ਅਸੀਂ ਲੜਦੇ ਸੀ ਭਾਜਪਾ ਦੇ ਨਾਲ ਰਲ ਕੇ ਤਾਂ ਚੋਣ ਲੜਦੇ ਸੀ, ਆਪਣੀ ਸਾਡੀ ਸਮਰੱਥਾ ਨਹੀਂ। ਕਿਸੇ ਪੱਤਰਕਾਰ ਨੇ ਸਵਾਲ ਪੁੱਛਿਆ ਬੜਾ ਪਿਆਰਾ ਕਿ ਕੀ ਅਕਾਲੀ ਦਲ ਜਿਹੜਾ ਫਿਰ ਇਸ ਤਰ੍ਹਾਂ ਮਜ਼ਬੂਤ ਹੋਏਗਾ? ਉਹ ਕਹਿੰਦੇ ਹਾਂ, ਜੇ ਚੋਣ ਨਹੀਂ ਲੜਾਂਗੇ ਤਾਂ ਹੋਰ ਤਕੜੇ ਹੋਵਾਂਗੇ। ਸੋ ਅਕਾਲੀ ਦਲ ਕਿਹੜੇ ਰਾਹ ਪੈ ਗਿਆ, ਕਿਹੜੀਆਂ ਉਲਝਣਾਂ 'ਚ ਪੈ ਗਿਆ। ਜਿਹੜਾ ਅਕਾਲੀ ਦਲ ਦੇਸ਼ ਦੀ ਗੱਲ ਕਰਦਾ ਸੀ, ਕਿਸੇ ਵੇਲੇ ਸੂਬਿਆਂ ਦੀ ਗੱਲ ਕਰਦਾ ਸੀ, ਦਿੱਲੀ ਰਾਜਧਾਨੀ ਦੀ ਗੱਲ ਕਰਦਾ ਸੀ, ਅੱਜ ਇਹ ਸਥਿਤੀ ਹੈ ਕਿ ਉੱਥੇ akalidal ਚੋਣ ਲੜਨ ਦੀ ਸਥਿਤੀ ਦੇ ਵਿੱਚ ਵੀ ਨਹੀਂ ਰਿਹਾ। ਜਾਣੀ ਉਹ ਉਹ ਜਥੇ, ਉਹ ਆਗੂ, ਉਹ ਧਿਰ ਜਿਹੜੀ ਕਾਫਲਿਆਂ ਦੇ ਤੌਰ ਤੇ ਪੰਜਾਬ ਦੇ ਹੱਕਾਂ ਲਈ, ਸਿੱਖ ਭਾਈਚਾਰੇ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਦੀ ਸੀ, ਤੇ ਉਹ ਆਵਾਜ਼ ਜਦੋਂ ਜੈਕਾਰੇ ਗੂੰਜਦੇ ਸੀ ਤਾਂ ਦਿੱਲੀ ਦਾ ਤਖਤ ਵੀ ਉਹਦੇ ਨਾਲ ਹਿਲਦਾ ਸੀ। ਹੁਣ ਦਿੱਲੀ ਦੇ ਤਖਤ ਕੋਲੇ ਅਸੀਂ ਜਾ ਕੇ ਆਪਣੀ ਨੁਮਾਇੰਦਗੀ ਕਰਨ ਜੋਗੇ ਵੀ ਨਹੀਂ ਰਹਿ ਗਏ। ਸਥਿਤੀ ਇਸ ਕਦਰ ਜਿਹੜੀ ਹੈਗੀ ਹੈ ਬੇਬਸ। ਦੇਖਿਆ ਜਾ ਰਿਹਾ ਕਿ akalidal ਕੀ ਇਹ ਸੰਕਟ ਤੋਂ ਬਾਹਰ ਆਏਗਾ। ਪੰਜਾਬੀ ਚਾਹੁੰਦੇ ਆ ਕਿ akalidal ਮਜ਼ਬੂਤ ਹੋਣਾ ਚਾਹੀਦਾ ਹੈ, ਪਰ ਜੋ ਸਥਿਤੀ ਬਣੀ ਵੀ ਹੈ, ਸਵਾਲੀਆ ਨਿਸ਼ਾਨ। ਜੀ,
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਅਹਿਮ ਵਿਚਾਰ ਚਰਚਾ ਜਿਹੜੀ ਉਹ ਕੀਤੀ।
ਮਿਹਰਬਾਨੀ।
ਜੀ। ਸੋ ਜਿੱਥੇ ਇੱਕ ਪਾਸੇ ਅੱਜ ਦਲਜੀਤ ਸਿੰਘ ਚੀਮਾ ਹੁਣਾਂ ਨੇ ਸਿੱਧਾ ਚੈਲੰਜ ਕੀਤਾ ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਪਾਰਟੀ ਨੂੰ ਲੈ ਕੇ, ਉਹ ਕਹਿੰਦੇ ਕਿ ਤੁਸੀਂ ਸੰਵਿਧਾਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਪਰ ਜੇਕਰ ਤੁਸੀਂ ਪਾਰਟੀ ਬਣਾਈ ਹੈ ਤਾਂ ਪਾਰਟੀ ਤੁਹਾਨੂੰ ਰਜਿਸਟਰਡ ਕਰਾਉਣੀ ਪੈਣੀ ਹੈ ਸੰਵਿਧਾਨ ਦੇ ਮੁਤਾਬਕ। ਇਸ ਲਈ ਪਰਫਾਰਮਾ ਭਰ ਕੇ ਪੰਜਾਬ ਦੇ ਵਿੱਚ ਜੇ ਤੁਸੀਂ ਆਉਣਾ ਚਾਹੁੰਦੇ ਹੋ, ਪਾਰਟੀ ਬਣਾਉਣਾ ਚਾਹੁੰਦੇ ਹੋ, ਸਵਾਗਤ ਹੈ, ਨਿੱਤਰਨਾ ਚਾਹੁੰਦੇ ਹੋ, ਸਵਾਗਤ ਹੈ, ਪਰ ਪਹਿਲਾਂ ਪਾਰਟੀ ਨੂੰ ਰਜਿਸਟਰਡ ਕਰਵਾਓ, ਫਿਰ ਉਸ ਤੋਂ ਬਾਅਦ ਅੱਗੇ ਦੇਖਾਂਗੇ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਹੁੰਦੀਆਂ। ਤਾਂ ਉਧਰ ਦੂਜੇ ਪਾਸੇ ਚੰਡੀਗੜ੍ਹ ਦੇ ਮਸਲੇ ਨੂੰ ਲੈ ਕੇ ਜਿੱਥੇ akalidal ਨੇ ਘੇਰਿਆ ਸੈਂਟਰ ਗਵਰਨਮੈਂਟ ਨੂੰ, ਤਾਂ ਉੱਥੇ ਹੀ aamadmiparty ਨੇ ਵੀ ਘੇਰਿਆ। ਪ੍ਰੈਸ ਕਾਨਫਰੰਸ ਕਰਕੇ ਸਪੈਸ਼ਲੀ ਇਸ ਚੀਜ਼ ਦੇ ਉੱਪਰ ਇਤਰਾਜ਼ ਹੈ ਜਿਹੜਾ ਉਹ ਜਤਾਇਆ ਗਿਆ। ਤੇ ਉਧਰ ਕਾਂਗਰਸੀ ਲੀਡਰ ਨੇ ਜਿਹੜੇ ਸੁਖਪਾਲ ਸਿੰਘ ਖਹਿਰਾ ਸਮੇਤ rajawarring, ਹੁਣ ਸਭ ਨੇ ਇਸ ਤੇ ਇਤਰਾਜ਼ ਜਤਾਇਆ। ਹੁਣ ਦੇਖਣਾ ਹੋਏਗਾ ਕਿ ਕੇਂਦਰ ਇਸ ਦੇ ਉੱਪਰ ਯੂ ਟਰਨ ਮਾਰਦਾ ਜਾਂ ਫਿਰ ਇਸੇ ਤਰ੍ਹਾਂ ਚੰਡੀਗੜ੍ਹ ਦੇ ਉੱਪਰ ਕਿਸੇ ਵੀ ਤਰੀਕੇ ਨਾਲ ਆਪਣਾ ਹੱਕ ਹੈ ਜਿਹੜਾ ਉਹ ਪੱਕਾ ਜਮਾਉਂਦਾ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।